ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਤੇ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਵੀਡੀਓ ਨੂੰ ਅੱਗੇ ਸ਼ੇਅਰ ਤੇ ਲਾਈਕ ਕਰ ਦੇਣਾ। ਜੋ ਕਿ ਪੰਜਾਬ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਮੰਡਲ ਦੇ ਵਿੱਚ ਜੋ ਫੇਰਬਦਲ ਦੀਆਂ ਚਰਚਾਵਾਂ ਸੀ, ਉਹ ਚਰਚਾਵਾਂ ਦੇ ਉੱਪਰ ਬਿਲਕੁਲ ਪੱਕੀ ਮੋਹਰ ਲਾ ਦਿੱਤੀ ਗਈ ਹੈ। ਜੋ ਕਿ ਫੇਰਬਦਲ ਹੋਵੇਗਾ, ਕੁਝ ਮੰਤਰੀਆਂ ਦੀ ਛੁੱਟੀ ਹੋਵੇਗੀ ਤੇ ਕੁਝ ਨਵੇਂ ਸ਼ਾਮਲ ਕੀਤੇ ਜਾਣਗੇ। ਕੇਜਰੀਵਾਲ ਜੋ ਲੁਧਿਆਣਾ ਦੇ ਵਿੱਚ ਜਿਮਨੀ ਚੋਣ ਲਈ ਪ੍ਰਚਾਰ ਕਰਨ ਵਾਸਤੇ ਆਏ ਨੇ, ਉਹਨਾਂ ਨੇ ਪੱਤਰਕਾਰਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਕੁਝ ਮੰਤਰੀਆਂ ਦੀ ਛੁੱਟੀ ਕਰਨ ਵਾਸਤੇ ਅਸੀਂ ਜੋ ਵਿਚਾਰ ਕਰ ਰਹੇ ਹਾਂ, ਕਿਉਂਕਿ ਉਹਨਾਂ ਮੰਤਰੀਆਂ ਦਾ ਫੀਡਬੈਕ ਬਿਲਕੁਲ ਜ਼ੀਰੋ ਗਰਾਊਂਡ ਤੇ ਖੜ੍ਹਾ ਹੈ, ਉਹਨਾਂ ਦਾ ਫੀਡਬੈਕ ਨਹੀਂ ਆ ਰਿਹਾ, ਜਿਸ ਕਾਰਨ ਉਹਨਾਂ ਮੰਤਰੀਆਂ ਨੂੰ ਸਾਨੂੰ ਜਿਹੜਾ ਕਿ ਕੱਢਣਾ ਪੈਣਾ ਹੈ ਕੈਬਨਿਟ ਦੇ ਵਿੱਚੋਂ ਔਰ ਨਵੇਂ ਚਿਹਰੇ ਸ਼ਾਮਲ ਕਰਨੇ ਪੈਣੇ ਨੇ। ਸੋ ਲੁਧਿਆਣਾ ਦੇ ਵਿੱਚ ਉਹਨਾਂ ਨੇ ਜਿਮਨੀ ਚੋਣ ਵਿੱਚ ਪ੍ਰਚਾਰ ਕਰਦੇ ਹੋਏ ਲੋਕਾਂ ਨੂੰ ਵੀ ਕਿਹਾ ਕਿ ਤੁਸੀਂ ਜੇਕਰ ਸੰਜੀਵ ਅਰੋੜਾ ਨੂੰ ਜਿਤਾਉਂਦੇ ਜੇ ਤਾਂ ਸੰਜੀਵ ਅਰੋੜਾ ਕੈਬਨਿਟ ਦੇ ਵਿੱਚ, ਮੰਤਰੀ ਮੰਡਲ ਵਿੱਚ ਉਹਨਾਂ ਨੂੰ ਲਿਆ ਜਾਵੇਗਾ। ਜੇਕਰ ਤੁਸੀਂ ਆਸ਼ੂ ਨੂੰ ਜਿਤਾ ਦਿੱਤਾ ਤਾਂ ਆਸ਼ੂ ਇੱਕ ਵਿਰੋਧੀ ਧਿਰ ਦੇ ਵਿੱਚ ਜਾਵੇਗਾ ਔਰ ਆਸ਼ੂ ਤੁਹਾਨੂੰ ਕੁਛ ਨਹੀਂ ਦੇ ਸਕਦਾ, ਜੋ ਕਿ ਵਿਰੋਧੀ ਧਿਰ ਦੇ ਵਿੱਚ ਬੈਠਾ ਰਹੇਗਾ ਔਰ ਤੁਹਾਡੇ ਨਾ ਹੀ ਮੰਗ ਚੱਕ ਸਕੇਗਾ ਤੇ ਨਾ ਹੀ ਕੁਝ ਤੁਹਾਨੂੰ ਦੇ ਸਕੇਗਾ। ਸੋ ਕੇਜਰੀਵਾਲ ਨੇ ਇੱਕ ਜਨਤਕ ਮੀਟਿੰਗ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਜੇਕਰ ਤੁਸੀਂ ਆਸ਼ੂ ਨੂੰ ਵੋਟ ਪਾਓਗੇ ਤਾਂ ਸਮਝ ਲਓ ਤੁਸੀਂ ਜਿਹੜਾ ਕਿ ਬਹੁਤ ਆਪਣਾ ਨੁਕਸਾਨ ਕਰ ਲਿਆ। 2 ਸਾਲ ਤੁਹਾਡੇ ਹਲਕੇ ਦਾ ਜਿਹੜਾ ਨੁਕਸਾਨ ਹੋਵੇਗਾ ਔਰ ਉਸ ਤੋਂ ਬਾਅਦ ਫਿਰ ਤੁਹਾਡਾ ਹਲਕਾ ਜਿਹੜਾ ਪਛੜ ਜਾਵੇਗਾ। ਸੋ ਉਹਨਾਂ ਨੇ ਕਿਹਾ ਹੈ ਕਿ ਅਸੀਂ ਕੈਬਨਿਟ ਦੇ ਵਿੱਚ ਜੋ ਵਿਸਥਾਰ ਕਰਨ ਜਾ ਰਹੇ ਹਾਂ, 19 ਜੂਨ ਨੂੰ ਜੋ VOTING ਹੋਣੀ ਹੈ ਤੇ ਉਸ ਤੋਂ ਬਾਅਦ 20 ਜੂਨ ਨੂੰ ਸੰਜੀਵ ਅਰੋੜਾ ਨੂੰ ਆਪਣਾ ਕੈਬਨਿਟ ਮੰਤਰੀ ਬਣਾਵਾਂਗੇ। ਸੋ 20 ਤਰੀਕ ਨੂੰ ਅਸੀਂ ਸੰਜੀਵ ਅਰੋੜਾ ਨੂੰ ਕੈਬਨਿਟ ਮੰਤਰੀ ਬਣਾ ਦਿਆਂਗੇ, ਜੋ ਕਿ ਤੁਹਾਡੇ ਹਲਕੇ ਦਾ ਤੁਹਾਨੂੰ ਕੈਬਨਿਟ ਮੰਤਰੀ ਮਿਲੇਗਾ। ਕੇਜਰੀਵਾਲ ਨੇ ਕਿਹਾ ਕਿ ਹੁਣੇ ਮਾਨ ਸਾਹਿਬ ਇਸ ਗੱਲ ਨਾਲ ਜੋ ਉਹਨਾਂ ਨਾਲ ਗੱਲ ਹੋ ਚੁੱਕੀ ਹੈ, ਉਹਨਾਂ ਇਹ ਵੀ ਕਿਹਾ ਹੈ ਕਿ ਕੁਝ ਮੰਤਰੀਆਂ ਨੂੰ ਛੁੱਟੀ ਕੀਤੀ ਜਾਵੇਗੀ ਔਰ ਉਹਨਾਂ ਦੀ ਥਾਂ ਤੇ ਨਵੇਂ ਚਿਹਰਿਆਂ ਨੂੰ ਮੰਤਰੀ ਮੰਡਲ ਵਿੱਚ ਵੀ ਲਿਆ ਜਾਵੇਗਾ। ਸੋ ਉਹਨਾਂ ਨੇ ਜਿਹੜੇ ਆਪਣੇ ਕੈਬਨਿਟ ਮੰਤਰੀਆਂ ਨੂੰ ਡਿਊਟੀਆਂ ਲਾਈਆਂ ਹੋਈਆਂ ਨੇ ਲੁਧਿਆਣਾ ਪੱਛਮੀ ਦੇ ਵਿੱਚ, ਜਿਨ੍ਹਾਂ ਦਾ ਉੱਥੇ ਆਧਾਰ ਬਹੁਤ ਮਾੜਾ, ਜਿਹੜੇ ਕਿ ਆਪਣੇ ਉਸ ਹਲਕੇ ਦੇ ਵਿੱਚ ਉਹਨਾਂ ਦੀ ਵੋਟ ਘੱਟ ਗਈ, ਤਾਂ ਫਿਰ ਉਹਨਾਂ ਮੰਤਰੀਆਂ ਦੀ ਛੁੱਟੀ ਹੋਵੇਗੀ। ਸੋ ਉਹਨਾਂ ਨੇ ਆਪਣੇ ਮੰਤਰੀਆਂ ਨੂੰ ਵੀ ਵਾਰਨਿੰਗ ਦੇ ਦਿੱਤੀ ਹੈ। ਸੋ ਸੰਜੀਵ ਅਰੋੜਾ ਨੂੰ ਲੁਧਿਆਣਾ ਪੱਛਮੀ ਤੋਂ ਵਿਧਾਇਕ ਬਣਾਉਣਾ ਚਾਹੀਦਾ, ਉਹਨਾਂ ਨੇ ਅਪੀਲ ਕੀਤੀ ਹੈ ਔਰ ਤੁਸੀਂ ਲੋਕ ਆਪਣਾ ਫਰਜ਼ ਨਿਭਾਓ, ਅਸੀਂ ਉਹਨਾਂ ਨੂੰ ਆਪਣੇ ਆਪ ਕੈਬਨਿਟ ਦੇ ਵਿੱਚ ਸ਼ਾਮਲ ਕਰਾਂਗੇ। ਸੋ ਕੇਜਰੀਵਾਲ ਨੇ ਜਿਵੇਂ ਹੀ ਉੱਥੇ ਆਪ ਦੇ ਉਮੀਦਵਾਰ ਲਈ ਚੋਣ ਪ੍ਰਚਾਰ ਕਰਦੇ ਹੋਏ ਬਹੁਤ ਵੱਡਾ ਐਲਾਨ ਕੀਤਾ। ਉਹਨਾਂ ਨੇ ਕਿਹਾ ਕਿ ਅਸੀਂ ਜੋ ਕਿ ਕੈਬਨਿਟ ਦੇ ਵਿੱਚ ਕੁਝ ਮੰਤਰੀ ਨਵੇਂ ਸ਼ਾਮਲ ਕਰਨ ਜਾ ਰਹੇ ਹਾਂ, ਜੋ ਕਿ ਸੰਜੀਵ ਅਰੋੜਾ ਦੇ ਨਾਲ ਨਾਲ ਤਿੰਨ ਚਿਹਰੇ ਹੋਰ ਹੋਣਗੇ ਮੰਤਰੀ ਮੰਡਲ ਵਿੱਚ ਸ਼ਾਮਲ। ਉਹ ਕਿਹੜੇ ਹੋਣਗੇ, ਜੋ ਕਿ ਉਹਨਾਂ ਦੇ ਬਾਰੇ ਅਜੇ ਤੱਕ ਉਹਨਾਂ ਨੇ ਆਪਣਾ ਨਾਮ ਨਹੀਂ ਦੱਸੇ, ਪਰ ਉਹਨਾਂ ਨੇ ਤਿੰਨ ਨਵੇਂ ਚਿਹਰੇ ਜਿਹੜੇ ਮੰਤਰੀ ਮੰਡਲ ਵਿੱਚ ਸ਼ਾਮਲ ਕਰਨ ਦਾ ਐਲਾਨ ਕੀਤਾ ਹੈ। ਔਰ ਕੁਝ ਵਿਧਾਇਕਾਂ ਦੇ ਉੱਪਰ ਵੀ ਉਹਨਾਂ ਨੇ ਕਾਰਵਾਈ ਕਰਨ ਦੀ ਵੀ ਗੱਲ ਕਹੀ ਕਿ ਜਿਹੜੇ ਵਿਧਾਇਕਾਂ ਦਾ ਜੋ ਇਲਜ਼ਾਮ ਲੱਗ ਰਹੇ ਨੇ ਜਾਂ ਉਹਨਾਂ ਵਿਧਾਇਕਾਂ ਦੀ ਕਾਰਗੁਜ਼ਾਰੀ ਉਹਨਾਂ ਦੇ ਹਲਕਿਆਂ ਵਿੱਚ ਮਾੜੀ ਹੈ, ਉਹਨਾਂ ਦੀ ਵੀ ਛੁੱਟੀ ਹੋਵੇਗੀ ਔਰ ਅਸੀਂ ਉੱਥੇ ਨਵੇਂ ਹਲਕੇ ਇੰਚਾਰਜ ਲਾਵਾਂਗੇ। ਸੋ ਪੰਜਾਬ ਦੇ ਵਿੱਚ ਜੋ ਆਮ ਆਦਮੀ ਪਾਰਟੀ ਨੇ 94 ਵਿਧਾਇਕ ਨੇ, ਉਹਨਾਂ ਦੇ ਵਿੱਚੋਂ ਜਿਹੜਾ ਕਿ ਹੁਣ ਕੁਝ ਵਿਧਾਇਕਾਂ ਦੀ ਛੁੱਟੀ ਵੀ ਹੋ ਸਕਦੀ ਹੈ, ਕੁਝ ਵਿਧਾਇਕਾਂ ਦੇ ਥਾਂ ਤੇ ਨਵੇਂ ਹਲਕਾ ਇੰਚਾਰਜ ਲਾਏ ਜਾ ਸਕਦੇ ਨੇ, ਜਿਨ੍ਹਾਂ ਦਾ ਵਿਰੋਧ ਹੋ ਰਿਹਾ ਹੈ ਹਰੇਕ ਹਲਕੇ ਦੇ ਵਿੱਚ। ਜਿਹੜੇ ਆਪਣਾ ਵਧੀਆ ਕਾਰਗੁਜ਼ਾਰੀ ਨਹੀਂ ਦਿਖਾ ਰਹੇ, ਉਹ ਕੇਜਰੀਵਾਲ ਦੇ ਵੱਲੋਂ ਹੁਣ ਸਪੈਸ਼ਲ ਆਪਣੀਆਂ ਟੀਮਾਂ ਭੇਜ ਦਿੱਤੀਆਂ ਗਈਆਂ ਨੇ ਉਹਨਾਂ ਹਲਕਿਆਂ ਦੇ ਵਿੱਚ। ਸੋ ਸੰਜੀਵ ਅਰੋੜਾ ਨੂੰ ਜਿਤਾਉਣ ਵਾਸਤੇ ਉਹਨਾਂ ਨੇ ਅਪੀਲ ਕੀਤੀ ਕਿ ਸੰਜੀਵ ਅਰੋੜਾ ਸਾਡਾ ਕੈਬਨਿਟ ਦਾ ਮੰਤਰੀ ਹੋਵੇਗਾ ਔਰ ਕੈਬਨਿਟ ਦਾ ਵਿਸਥਾਰ ਹੋਵੇਗਾ। ਸੋ ਨਵੇਂ ਚਿਹਰੇ ਸ਼ਾਮਲ ਕੀਤੇ ਜਾਣਗੇ ਔਰ ਮੁੱਖ ਮੰਤਰੀ ਲਾਉਣ ਦਾ ਵੀ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਜਿਹੜਾ ਡਿਪਟੀ ਮੁੱਖ ਮੰਤਰੀ ਲਾਉਣ ਦਾ ਵਾਅਦਾ ਕੀਤਾ ਸੀ, ਉਸ ਨੂੰ ਵੀ ਅਸੀਂ ਬਹੁਤ ਜਲਦੀ ਜਿਹੜਾ ਪੂਰਨ ਕਰਾਂਗੇ।